Punjab Pro T V ਤੁਸੀਂ ਦੇਖ ਰਹੇ ਹੋ। ਉਹ ਖਬਰ ਜੋ ਕਿ ਕੋਈ ਵੀ ਸੁਣਨਾ ਨਹੀਂ ਚਾਹੁੰਦਾ ਸੀ, ਪਰ ਉਹ ਖਬਰ ਆਈ ਹੈ, Rajvir Jawanda ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਨੇ। ਅੱਜ ਸਵੇਰੇ Fortis ਹਸਪਤਾਲ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਿਆ ਔਰ ਹੁਣ Rajvir Jawanda ਦੀ ਪਾਰਥਿਵ ਸਰੀਰ ਨੂੰ ਉਹਨਾਂ ਦੇ ਮੋਹਾਲੀ ਸਥਿਤ ਘਰ ਲੈ ਕੇ ਜਾਇਆ ਜਾ ਰਿਹਾ ਹੈ। ਐਂਬੂਲੈਂਸ ਦੇ ਰਾਹੀਂ ਉਹਨਾਂ ਦੀ ਮ੍ਰਿਤਕ ਦੇਹ ਉਹਨਾਂ ਦੇ ਘਰ ਲੈ ਕੇ ਜਾਈ ਜਾ ਰਹੀ ਹੈ। ਸੈਕਟਰ ਇਕਹੱਤਰ ਦੇ ਵਿੱਚ ਉਹਨਾਂ ਦਾ ਘਰ ਹੈ, ਉਹਨਾਂ ਦੀ ਰਿਹਾਇਸ਼ ਹੈ। ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੀ ਪਤਨੀ ਪਹਿਲਾਂ ਹੀ ਹਸਪਤਾਲ ਤੋਂ ਨਿਕਲ ਕੇ ਘਰ ਪਹੁੰਚ ਚੁੱਕੀ ਸੀ, ਕਿਉਂਕਿ ਗਿਆਰਾਂ ਦਿਨ ਤੋਂ ਲਗਾਤਾਰ ਜ਼ਿੰਦਗੀ ਅਤੇ ਮੌਤ ਵਿਚਾਲੇ ਜੰਗ ਲੜ ਰਹੇ ਸੀ Rajvir Jawanda ਔਰ ਅੱਜ ਆਖਿਰਕਾਰ ਉਹ ਜੰਗ ਹਾਰ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਸਭ ਤੋਂ ਪਹਿਲਾਂ ਘਰ ਲੈ ਕੇ ਜਾਣਗੇ, ਘਰ ਦੇ ਵਿੱਚ ਬੱਚਿਆਂ ਨਾਲ ਮਿਲਾਇਆ ਜਾਏਗਾ, ਕਿਉਂਕਿ ਹਸਪਤਾਲ ਦੇ ਵਿੱਚ ਜਿਵੇਂ ਕਿ ਹਾਲਾਤ ਸਨ, ਆਈਸੀਯੂ ਦੇ ਵਿੱਚ ਸੀਗੇ ਔਰ ਕ੍ਰਿਟੀਕਲ ਕੇਅਰ ਉਹਨਾਂ ਦੀ ਕੀਤੀ ਜਾ ਰਹੀ ਸੀ। ਉੱਥੇ ਕਿਸੇ ਨੂੰ ਵੀ ਮਿਲਣ ਤਾਂ ਬਹੁਤ ਦੂਰ ਦੀ ਗੱਲ ਹੈ, ਦੇਖਣ ਤੱਕ ਦੀ ਇਜਾਜ਼ਤ ਵੀ ਨਹੀਂ ਸੀਗੀ। ਸੋ ਬੱਚਿਆਂ ਨੂੰ ਮਿਲਾਇਆ ਜਾਏਗਾ, ਦੋ ਛੋਟੇ ਬੱਚੇ ਨੇ Rajvir Jawanda ਦੇ। ਉਸ ਤੋਂ ਬਾਅਦ ਉਹਨਾਂ ਨੂੰ ਪੰਚਕੁਲਾ ਸਥਿਤ ਜੋ ਸਰਕਾਰੀ ਹਸਪਤਾਲ ਹੈ ਸੈਕਟਰ ਛੇ ਦਾ, ਉੱਥੇ ਲੈ ਕੇ ਜਾਣਗੇ। ਕੁਝ ਫਾਰਮੈਲਿਟੀਜ਼ ਨੇ ਜੋ ਕਿ ਹਸਪਤਾਲ ਦੇ ਵਿੱਚ ਪੂਰੀਆਂ ਕੀਤੀਆਂ ਜਾਣਗੀਆਂ। ਹਾਲਾਂਕਿ Rajvir Jawanda ਨੇ ਆਖਰੀ ਸਾਹ Fortis ਹਸਪਤਾਲ ਦੇ ਵਿੱਚ ਲਏ ਨੇ, ਪਰ ਜਿਸ ਦਿਨ Rajvir Jawanda ਨੂੰ ਇਹ ਹਾਦਸੇ ਦਾ ਸ਼ਿਕਾਰ ਹੋਏ ਸੀ, ਉਸ ਦਿਨ ਸਭ ਤੋਂ ਪਹਿਲਾਂ ਪੰਚਕੁਲਾ ਦੇ ਸੈਕਟਰ ਛੇ ਸਥਿਤ ਹਸਪਤਾਲ ਦੇ ਵਿੱਚ ਲੈ ਕੇ ਗਏ ਸੀ, ਉੱਥੇ ਹੀ ਇਹ ਹਾਦਸਾ ਵਾਪਰਿਆ ਸੀ। ਸੋ ਉੱਥੇ ਲੈ ਕੇ ਜਾਣਾ ਦੱਸਿਆ ਜਾ ਰਿਹਾ ਕਿ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਕੁਝ ਫਾਰਮੈਲਿਟੀਜ਼ ਨੇ ਜੋ ਕਿ ਪੂਰੀਆਂ ਕਰਨੀਆਂ ਨੇ, ਕੁਝ ਕਾਨੂੰਨੀ ਕਾਰਵਾਈ ਹੈ ਜੋ ਕਿ ਪੂਰੀ ਕਰਨੀ ਪੈਂਦੀ ਹੈ। ਹਾਲਾਂਕਿ ਪੋਸਟਮਾਰਟਮ ਨੂੰ ਲੈ ਕੇ ਅਜੇ ਸਵਾਲ ਖੜੇ ਹੋ ਰਹੇ ਨੇ, ਸਵਾਲੀਆ ਨਿਸ਼ਾਨ ਲੱਗਿਆ ਹੋਇਆ, ਕਿਉਂਕਿ ਪਰਿਵਾਰ ਦੇ ਵਿੱਚ ਫਿਲਹਾਲ ਸਹਿਮਤੀ ਨਹੀਂ ਬਣ ਰਹੀ ਹੈ। ਪਰਿਵਾਰ ਵੱਲੋਂ ਫਿਲਹਾਲ ਕੋਈ ਵੀ ਇਜਾਜ਼ਤ ਨਹੀਂ ਦਿੱਤੀ ਗਈ ਹੈ ਪੋਸਟਮਾਰਟਮ ਦੀ। ਪੋਸਟਮਾਰਟਮ Rajvir Jawanda ਦਾ ਹੋਏਗਾ ਜਾਂ ਨਹੀਂ ਹੋਏਗਾ, ਇਹ ਕੁਝ ਵਕਤ ਬਾਅਦ ਤੱਕ ਪਤਾ ਲੱਗੇਗਾ। ਪਰ ਫਿਲਹਾਲ ਜੋ ਤਾਜ਼ਾ ਖਬਰ ਸਾਹਮਣੇ ਆ ਰਹੀ ਹੈ, Fortis ਹਸਪਤਾਲ ਤੋਂ ਐਂਬੂਲੈਂਸ ਰਾਹੀਂ ਉਹਨਾਂ ਦੀ ਪਾਰਥਿਵ ਦੇਹ ਜੋ ਹੈ, ਮ੍ਰਿਤਕ ਦੇਹ ਜੋ ਹੈ, ਉਹਨਾਂ ਨੂੰ ਮੋਹਾਲੀ ਸਥਿਤ ਉਹਨਾਂ ਦੇ ਘਰ ਲੈ ਕੇ ਜਾਇਆ ਗਿਆ ਔਰ ਤਸਵੀਰਾਂ ਸਾਹਮਣੇ ਆਈਆਂ ਨੇ। ਮੋਹਾਲੀ ਉਹਨਾਂ ਦੇ ਘਰ Rajvir Jawanda ਦਾ ਪਾਰਥਿਵ ਸਰੀਰ ਪਹੁੰਚ ਚੁੱਕਿਆ ਹੈ। ਮਨਕੀਰਤ ਔਲਖ ਉੱਥੇ ਮੌਜੂਦ ਨੇ ਤੇ ਬਾਕੀ ਸਾਥੀ ਕਲਾਕਾਰ ਜੋ ਕਿ ਪੰਜਾਬੀ ਇੰਡਸਟਰੀ ਤੋਂ ਆਉਂਦੇ ਨੇ, Punjabi Music Industry ਤੋਂ ਆਉਂਦੇ ਨੇ, ਉਹਨਾਂ ਦੇ ਘਰ ਪਹੁੰਚੇ ਨੇ। ਇਹ ਭਾਣਾ ਜੋ ਵਾਪਰਿਆ ਹੈ, ਹਰ ਕੋਈ ਅਰਦਾਸ ਕਰ ਰਿਹਾ ਸੀ ਕਿ ਇਹ ਭਾਣਾ ਨਾ ਵਾਪਰੇ। ਕਰੋੜਾਂ ਹੀ ਲੋਕ ਅਰਦਾਸ ਕਰ ਰਹੇ ਸੀ ਕਿ Rajvir Jawanda ਠੀਕ ਹੋ ਕੇ ਆਪਣੇ ਘਰ ਵਾਪਸ ਚਲਾ ਜਾਏ, ਬੇਸ਼ੱਕ ਥੋੜਾ ਸਮਾਂ ਲੱਗ ਜਾਏ, ਪਰ ਆਪਣੇ ਪਰਿਵਾਰ ਦੇ ਵਿੱਚ, ਆਪਣੇ ਬੱਚਿਆਂ ਦੇ ਵਿੱਚ Rajvir Jawanda ਵਾਪਸ ਜ਼ਰੂਰ ਮੁੜ ਆਵੇ। ਪਰ ਅਜਿਹਾ ਨਹੀਂ ਹੋਇਆ। ਲੱਖਾਂ ਕਰੋੜਾਂ ਲੋਕਾਂ ਦੀ ਦੁਆ ਸੀ ਜੋ, ਉਹਨਾਂ ਦੀਆਂ ਦੁਆਵਾਂ ਵੀ ਕੰਮ ਨਹੀਂ ਆਈਆਂ ਤੇ ਰੱਬ ਨੂੰ ਪਤਾ ਨਹੀਂ ਕੀ ਮਨਜ਼ੂਰ ਸੀ, ਕਿਉਂਕਿ ਕਲਾਕਾਰਾਂ ਦੀ ਜੇਕਰ ਗੱਲ ਕੀਤੀ ਜਾਵੇ, ਜਿਵੇਂ ਹੀ Rajvir Jawanda ਦੀ ਮੌਤ ਦੀ ਖਬਰ ਸਾਹਮਣੇ ਆਈ, ਕਲਾਕਾਰ ਵੱਡੀ ਗਿਣਤੀ ਦੇ ਵਿੱਚ ਹਸਪਤਾਲ ਵੀ ਪਹੁੰਚੇ। ਸੱਜਣ ਅਦੀਬ ਦਾ ਬਿਆਨ ਵੀ ਸਾਹਮਣੇ ਆਇਆ। ਉਹ ਕਹਿ ਰਹੇ ਸੀ ਕਿ ਦੁਆਵਾਂ ਲੋਕਾਂ ਨੇ ਬਹੁਤ ਕੀਤੀਆਂ, ਅਰਦਾਸਾਂ ਬਹੁਤ ਕੀਤੀਆਂ ਔਰ ਇੰਨੀਆਂ ਅਰਦਾਸਾਂ ਪਹਿਲਾਂ ਕਿਸੇ ਦੇ ਲਈ ਵੀ ਹੁੰਦੀਆਂ ਨਹੀਂ ਦੇਖੀਆਂ ਗਈਆਂ। ਲੋਕ ਬਚਾਉਣ ਲਈ ਦਿਨ ਰਾਤ ਅਰਦਾਸਾਂ ਕਰ ਰਹੇ ਸੀ। ਗੁਰਦੁਆਰਿਆਂ ਦੇ ਵਿੱਚ ਅਖੰਡ ਪਾਠ ਖੁਲਾਏ ਗਏ ਸੀ। ਜਦੋਂ ਭੋਗ ਪਾਇਆ ਜਾ ਰਿਹਾ ਸੀ, ਦੇਗ ਦਾ ਪ੍ਰਸ਼ਾਦ ਲੈ ਕੇ ਲੋਕ ਹਸਪੀਟਲ ਪਹੁੰਚ ਰਹੇ ਸੀ। ਚਾਹੇ ਉਹਨਾਂ ਦੇ ਜੱਦੀ ਪਿੰਡ ਦੀ ਗੱਲ ਕਰ ਲਈ ਜਾਵੇ ਜਾਂ ਉਹਨਾਂ ਦੇ ਹੋਰ ਰਿਸ਼ਤੇਦਾਰੀਆਂ ਦੀ ਗੱਲ ਕਰ ਲਈ ਜਾਵੇ, ਸੋ ਹਰ ਕੋਈ ਅਰਦਾਸ ਕਰ ਰਿਹਾ ਸੀ, ਪਾਠ ਰਖਵਾਏ ਜਾ ਰਹੇ ਸੀ ਕਿ ਕਿਤੇ ਨਾ ਕਿਤੇ ਕੋਈ ਚਮਤਕਾਰ ਹੋ ਜਾਵੇ ਤੇ Rajvir Jawanda ਵਾਪਸ ਆਪਣੇ ਪਰਿਵਾਰ ਦੇ ਵਿੱਚ ਠੀਕ ਹੋ ਕੇ ਆ ਜਾਵੇ। ਪਰ ਸਾਰੀਆਂ ਅਰਦਾਸਾਂ ਫੇਲ ਹੋ ਗਈਆਂ। ਰੱਬ ਨੂੰ ਪਤਾ ਨਹੀਂ ਕੀ ਮਨਜ਼ੂਰ ਸੀ। ਔਰ ਜੇਕਰ Rajvir Jawanda ਦੀ ਗੱਲ ਕੀਤੀ ਜਾਵੇ, ਮਹਿਜ਼ ਪੈਂਤੀ ਸਾਲ ਦੀ ਉਮਰ, ਸਤਾਈ ਸਤੰਬਰ ਨੂੰ ਹਾਦਸੇ ਦਾ ਸ਼ਿਕਾਰ ਹੋ ਗਏ ਸੀ। ਬੱਦੀ ਤੋਂ ਸ਼ਿਮਲਾ ਜਾ ਰਹੇ ਸੀ, ਬੱਦੀ ਕਾਲਕਾ ਰੋਡ ਤੇ ਇਹ ਹਾਦਸਾ ਵਾਪਰਿਆ। ਦੋ ਸਾਨ੍ਹ ਲੜਦੇ ਲੜਦੇ ਸੜਕ ਵਿਚਾਲੇ ਆ ਗਏ। ਉਹਨਾਂ ਤੋਂ ਬਚਣ ਦੇ ਚੱਕਰ ਦੇ ਵਿੱਚ Rajvir Jawanda ਨੇ ਆਪਣੀ ਬਾਈਕ ਮੋੜੀ ਤੇ ਕੋਲੋਂ ਬਲੈਰੋ ਗੱਡੀ ਲੰਘ ਰਹੀ ਸੀ, ਉਸ ਦੇ ਨਾਲ Rajvir Jawanda ਦੀ ਟੱਕਰ ਹੋ ਜਾਂਦੀ ਹੈ ਤੇ ਉਹ ਗੰਭੀਰ ਜ਼ਖਮੀ ਹੋ ਜਾਂਦੇ ਨੇ, ਜਿਸ ਤੋਂ ਬਾਅਦ ਉਹਨਾਂ ਨੂੰ ਨੇੜਲੇ ਹਸਪਤਾਲ ਦੇ ਵਿੱਚ ਲੈ ਕੇ ਜਾਇਆ ਗਿਆ। ਪਰ ਦੱਸ ਦਈਏ, ਜਿਸ ਵਕਤ ਇਹ ਹਾਦਸਾ ਵਾਪਰਿਆ, ਉਹਨਾਂ ਦੇ ਸਾਥੀ ਵੀ ਉਹਨਾਂ ਦੇ ਨਾਲ ਮੌਜੂਦ ਸੀ। ਔਰ Rajvir Jawanda ਦੀ ਜੇਕਰ ਗੱਲ ਕੀਤੀ ਜਾਵੇ, ਬਾਈਕਿੰਗ ਦਾ ਸ਼ੌਂਕ ਰੱਖਦੇ ਨੇ ਔਰ ਲੰਬੇ ਟੂਰਸ ਤੇ ਬਾਈਕ ਤੇ ਜਾਣਾ ਪਸੰਦ ਕਰਦੇ ਨੇ। ਔਰ ਜਦੋਂ ਲੋਕਾਂ ਦੇ ਨਾਲ, ਉਹਨਾਂ ਦੇ ਪਰਿਵਾਰ ਦੇ ਨਾਲ ਗੱਲ ਕੀਤੀ ਤਾਂ ਇਹ ਗੱਲ ਸਾਹਮਣੇ ਆਈ ਕਿ ਹਮੇਸ਼ਾ ਆਪਣੀ ਗੱਡੀ ਵੀ ਉਹ ਨਾਲ ਲੈ ਕੇ ਜਾਂਦੇ ਨੇ, ਪਰ ਇਹ ਪਹਿਲਾ ਟੂਰ ਸੀ ਉਹਨਾਂ ਦਾ ਬੱਦੀ ਤੋਂ ਸ਼ਿਮਲੇ ਦਾ, ਜਿੱਥੇ ਕਿ ਉਹ ਆਪਣੀ ਗੱਡੀ ਨਾਲ ਨਹੀਂ ਲੈ ਕੇ ਗਏ। ਹਾਲਾਂਕਿ ਸੇਫਟੀ ਗੇਅਰ ਉਹਨਾਂ ਨੇ ਸਾਰੇ ਪਾਏ ਹੋਏ ਸੀ, ਹੈਲਮੇਟ ਤੇ ਹੋਰ ਜਿੰਨੇ ਵੀ ਸੇਫਟੀ ਗੇਅਰ ਹੁੰਦੇ ਆ ਜੋ ਕਿ ਬਾਈਕ ਰਾਈਡਿੰਗ ਲਈ ਜ਼ਰੂਰੀ ਹੁੰਦੇ ਨੇ, ਉਹ ਸਾਰੇ ਉਹਨਾਂ ਨੇ ਪਾਏ ਹੋਏ ਸੀ। ਪਰ ਜੋ ਗੁੱਝੀਆਂ ਸੱਟਾਂ ਲੱਗੀਆਂ ਸੀ, ਜੋ ਅੰਦਰੂਨੀ ਸੱਟਾਂ Rajvir Jawanda ਨੂੰ ਲੱਗੀਆਂ ਸੀ, ਉਹੀ ਉਹਨਾਂ ਦੀ ਮੌਤ ਦਾ ਕਾਰਨ ਬਣੀਆਂ। ਡਾਕਟਰਾਂ ਨੇ ਸ਼ੁਰੂਆਤ ਦੇ ਵਿੱਚ ਕੁਝ ਦਿਨਾਂ ਤੱਕ ਮੈਡੀਕਲ ਬੁਲੇਟਿਨ ਜਾਰੀ ਕਰਕੇ Rajvir Jawanda ਦੀ ਸਿਹਤ ਬਾਰੇ ਜਾਣਕਾਰੀ ਮੀਡੀਆ ਦੇ ਨਾਲ ਤੇ ਲੋਕਾਂ ਦੇ ਨਾਲ ਸਾਂਝੀ ਕੀਤੀ। ਸਰਵਾਈਕਲ ਪੁਆਇੰਟਸ ਤੇ ਸੱਟਾਂ ਲੱਗੀਆਂ ਸੀ। ਉਸ ਤੋਂ ਇਲਾਵਾ ਰੀੜ੍ਹ ਦੀ ਹੱਡੀ ਦਾ ਪਿਛਲਾ ਹਿੱਸਾ, ਜਿਸ ਨੂੰ ਕਿ ਡੋਰਸਲ ਕਿਹਾ ਜਾਂਦਾ ਹੈ, ਉਹ ਨੁਕਸਾਨਿਆ ਗਿਆ ਸੀ। ਦਿਮਾਗ ਤੱਕ ਆਕਸੀਜਨ ਨਹੀਂ ਪਹੁੰਚ ਰਹੀ ਸੀ, ਬਲੱਡ ਨਹੀਂ ਪਹੁੰਚ ਰਿਹਾ ਸੀ। ਇਸ ਕਰਕੇ ਉਹਨਾਂ ਦੇ ਸਰੀਰ ਦਾ ਕੋਈ ਵੀ ਜੋ ਅੰਗ ਹੈ ਉਹ ਕੰਮ ਨਹੀਂ ਕਰ ਰਿਹਾ ਸੀ। ਦੱਸਿਆ ਜਾ ਰਿਹਾ ਹੈ ਕਿ ਜਦੋਂ ਹਾਦਸੇ ਤੋਂ ਬਾਅਦ Fortis ਹਸਪਤਾਲ ਉਹਨਾਂ ਨੂੰ ਲੈ ਕੇ ਆਏ ਤਾਂ ਰਸਤੇ ਦੇ ਵਿੱਚ ਵੀ ਉਹਨਾਂ ਨੂੰ ਦੋ ਵਾਰ ਕਾਰਡੀਅਕ ਅਰੈਸਟ ਆਇਆ ਸੀ। ਉਸ ਤੋਂ ਬਾਅਦ ਇੱਕ ਵਾਰ ਹਸਪਤਾਲ ਦੇ ਵਿੱਚ ਵੀ ਉਹਨਾਂ ਨੂੰ ਕਾਰਡੀਅਕ ਅਰੈਸਟ ਆਇਆ ਤੇ ਅੱਜ ਸਵੇਰੇ ਵੀ ਇੱਕ ਕਾਰਡੀਅਕ ਅਰੈਸਟ Rajvir Jawanda ਨੂੰ ਆਇਆ ਸੀ ਔਰ ਦਸ ਵੱਜ ਕੇ ਪਚਵੰਜਾ ਮਿੰਟ ਤੇ ਦੱਸਿਆ ਜਾ ਰਿਹਾ ਕਿ Fortis ਹਸਪਤਾਲ ਦੇ ਵਿੱਚ Rajvir Jawanda ਨੇ ਆਖਰੀ ਸਾਹ ਲਏ, ਜਿਸ ਤੋਂ ਬਾਅਦ ਆਫੀਸ਼ੀਅਲੀ ਇਹ ਜਾਣਕਾਰੀ ਮੀਡੀਆ ਦੇ ਨਾਲ ਤੇ ਲੋਕਾਂ ਦੇ ਨਾਲ ਸਾਂਝੀ ਕਰ ਦਿੱਤੀ ਗਈ ਕਿ Rajvir Jawanda ਹੁਣ ਸਾਡੇ ਵਿਚਾਲੇ ਨਹੀਂ ਰਹੇ।
ਮੀਡੀਆ ਇੰਡਸਟਰੀ ਦੀ ਗੱਲ ਕਰ ਲਈ ਜਾਵੇ, ਪੰਜਾਬੀ ਇੰਡਸਟਰੀ ਦੀ ਗੱਲ ਕੀਤੀ ਜਾਵੇ, ਇੱਥੋਂ ਤੱਕ ਕਿ ਪੰਜਾਬ ਪੋਲਿਟਿਕਸ ਦੇ ਨਾਲ ਜੁੜੇ ਵੱਡੇ ਚਿਹਰੇ, ਹਰ ਕਿਸੇ ਨੇ Rajvir Jawanda ਦੀ ਮੌਤ ਤੇ ਦੁੱਖ ਜ਼ਾਹਿਰ ਕੀਤਾ ਹੈ। ਰਾਣਾ ਸੋਢੀ, ਰਵਨੀਤ ਬਿੱਟੂ, ਸੁਖਬੀਰ ਬਾਦਲ, ਮੁੱਖ ਮੰਤਰੀ ਭਗਵੰਤ ਮਾਨ ਤੇ ਗਾਇਕਾਂ ਦੀ ਜੇਕਰ ਗੱਲ ਕੀਤੀ ਜਾਵੇ, ਹੰਸਰਾਜ ਹੰਸ, ਮਨਕੀਰਤ ਔਲਖ, ਰੇਸ਼ਮ ਸਿੰਘ ਅਨਮੋਲ, Kanwar Grewal, Kulwinder Billa, ਸੱਜਣ ਅਦੀਪ, ਜਿੰਨੇ ਵੀ ਕਲਾਕਾਰ ਨੇ, ਜਿੰਨੇ ਵੀ ਸਾਥੀ ਕਲਾਕਾਰ ਨੇ ਜਿਨ੍ਹਾਂ ਦੇ ਨਾਲ Rajvir Jawanda ਨੇ ਕੰਮ ਕੀਤਾ ਹੈ ਜਾਂ ਜਿਨ੍ਹਾਂ ਦੇ ਨਾਲ Rajvir Jawanda ਨੇ ਕੰਮ ਨਹੀਂ ਵੀ ਕੀਤਾ ਹੈ, ਕਿਉਂਕਿ ਜਦੋਂ ਤੁਸੀਂ ਇੰਡਸਟਰੀ ਦੇ ਵਿੱਚ ਕੰਮ ਕਰਦੇ ਹੋ, ਇੱਕ ਚੰਗਾ ਮੁਕਾਮ, ਚੰਗਾ ਰੁਤਬਾ ਹਾਸਲ ਕਰਦੇ ਹੋ, ਤਾਂ ਤੁਹਾਡੇ ਬਾਰੇ, ਤੁਹਾਡੇ ਸੁਭਾਅ ਬਾਰੇ, ਤੁਹਾਡੇ ਕੰਮ ਬਾਰੇ ਹਰ ਕਿਸੇ ਨੂੰ ਪਤਾ ਹੁੰਦਾ ਹੈ। ਜਦੋਂ ਤੁਸੀਂ ਚੰਗਾ ਕੰਮ ਕਰਦੇ ਹੋ ਤਾਂ ਤੁਹਾਡੀਆਂ ਗੱਲਾਂ ਤੁਹਾਡੇ ਪਿੱਛ ਪਿੱਛੇ ਵੀ ਹੁੰਦੀਆਂ ਨੇ ਔਰ ਅਜਿਹੀ ਸ਼ਖਸੀਅਤ ਦੇ ਮਾਲਕ ਸੀ Rajvir Jawanda। ਕਦੇ ਕਿਸੇ ਕੰਟਰੋਵਰਸੀ ਦਾ ਹਿੱਸਾ ਨਹੀਂ ਬਣੇ। ਸੋਹਣਾ ਸੁਨੱਖਾ ਗੱਭਰੂ ਜਵਾਨ ਸਟੇਜਾਂ ਦੀ ਸ਼ਾਨ ਹੁੰਦਾ ਸੀ। ਸਟੇਜਾਂ ਤੇ ਚੜ੍ਹਦਾ ਸੀ ਕੁੜਤਾ ਚਾਦਰਾ ਲਾ ਕੇ ਤਾਂ ਲੋਕ ਭੰਗੜੇ ਪਾਉਣੋਂ ਨਹੀਂ ਹਟਦੇ ਸੀ, ਅਖਾੜੇ ਲੱਗਦੇ ਸੀ Rajvir Jawanda ਦੇ। ਸੱਭਿਆਚਾਰਕ ਗਾਣਿਆਂ ਦੇ ਲਈ ਉਹ ਜਾਣਿਆ ਜਾਂਦਾ ਹੈ। ਬਾ ਕਮਾਲ ਆਵਾਜ਼ ਦਾ ਮਾਲਕ, ਧੂਮ ਮਚਾ ਦਿੰਦਾ ਸੀ ਇਹ ਗੱਭਰੂ ਜਵਾਨ ਜਦੋਂ ਸਟੇਜਾਂ ਤੇ ਚੜ੍ਹਦਾ ਸੀ। ਪਰ ਹੁਣ Rajvir Jawanda ਸਾਡੇ ਵਿਚਾਲੇ ਨਹੀਂ ਰਹੇ, ਪਰ Rajvir Jawanda ਦੀ ਆਵਾਜ਼ ਕੰਨਾਂ ਦੇ ਵਿੱਚ ਗੂੰਜਦੀ ਰਹੇਗੀ। ਉਹ ਚਿਹਰਾ ਪੰਜਾਬ ਦੇ ਲੋਕਾਂ ਦੇ ਦਿਲਾਂ ਦੇ ਵਿੱਚ ਹਮੇਸ਼ਾ ਵਸਿਆ ਰਹੇਗਾ। ਪਰਿਵਾਰ ਦੇ ਲਈ ਬੇਹੱਦ ਔਖਾ ਸਮਾਂ ਹੈ, ਕਿਉਂਕਿ ਕੁਝ ਵਕਤ ਪਹਿਲਾਂ ਹੀ ਉਹਨਾਂ ਦੇ ਪਿਤਾ ਵੀ ਪਰਿਵਾਰ ਨੂੰ ਛੱਡ ਕੇ ਤੁਰ ਗਏ ਸੀ। ਸੋ ਮਾਂ ਦੇ ਲਈ, ਪਤਨੀ ਦੇ ਲਈ, ਬੱਚਿਆਂ ਦੇ ਲਈ ਬਹੁਤ ਔਖਾ ਸਮਾਂ ਹੈ ਔਰ ਇਸ ਸਥਿਤੀ ਤੋਂ ਨਿਕਲਣਾ ਬਹੁਤ ਜ਼ਿਆਦਾ ਮੁਸ਼ਕਿਲ ਹੈ, ਕਿਉਂਕਿ ਬੱਚੇ ਬਹੁਤ ਛੋਟੇ ਨੇ। ਸੋ Rajvir Jawanda ਨੂੰ ਉਹਨਾਂ ਦੇ ਪਾਰਥਿਵ ਦੇਹ ਨੂੰ ਮੋਹਾਲੀ ਦੇ ਸੈਕਟਰ ਇਕਹੱਤਰ ਸਥਿਤ ਉਹਨਾਂ ਦੇ ਘਰ ਲੈ ਕੇ ਜਾਇਆ ਗਿਆ ਹੈ। ਉੱਥੇ ਪਹੁੰਚੇ ਨੇ ਕਲਾਕਾਰ, ਸਿਤਾਰੇ, ਉਹਨਾਂ ਦੇ ਰਿਸ਼ਤੇਦਾਰ, ਗੁਆਂਢੀ, ਜਿੰਨੇ ਵੀ ਲੋਕ Rajvir Jawanda ਨੂੰ ਜਾਣਦੇ ਨੇ, ਜੋ ਉਹਨਾਂ ਦੇ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਨੇ, ਉਹਨਾਂ ਦੇ ਮੋਹਾਲੀ ਸਥਿਤ ਘਰ ਪਹੁੰਚੇ ਨੇ। ਕੁਝ ਦੇਰ ਇੱਥੇ ਰੁਕ ਕੇ ਜਦੋਂ ਬੱਚਿਆਂ ਨੂੰ ਮਿਲਾ ਲਿਆ ਜਾਏਗਾ, ਹੋਰ ਜਿਹੜੇ ਇੱਥੇ ਲੋਕ ਨੇ ਉਹ ਮਿਲ ਲੈਣਗੇ, ਉਸ ਤੋਂ ਬਾਅਦ ਪੰਚਕੁਲਾ ਦੇ ਸੈਕਟਰ ਛੇ ਸਥਿਤ ਸਰਕਾਰੀ ਹਸਪਤਾਲ ਦੇ ਵਿੱਚ ਲੈ ਕੇ ਜਾਣਗੇ। ਕੁਝ ਫਾਰਮੈਲਿਟੀਜ਼ ਜਿਹੜੀਆਂ ਬਾਕੀ ਨੇ ਕਾਨੂੰਨੀ ਕਾਰਵਾਈ ਲਈ, ਉਹ ਪੂਰੀਆਂ ਉੱਥੇ ਕੀਤੀਆਂ ਜਾਣਗੀਆਂ। ਪੋਸਟਮਾਰਟਮ ਹੋਏਗਾ ਜਾਂ ਨਹੀਂ, ਇਹ ਫਿਲਹਾਲ ਤੈਅ ਨਹੀਂ ਹੋਇਆ ਹੈ, ਪਰ ਜੇ ਪੋਸਟਮਾਰਟਮ ਹੁੰਦਾ ਵੀ ਹੈ ਤਾਂ ਵੀ ਪੰਚਕੁਲਾ ਦੇ ਸੈਕਟਰ ਛੇ ਸਥਿਤ ਸਰਕਾਰੀ ਹਸਪਤਾਲ ਦੇ ਵਿੱਚ ਹੀ ਹੋਏਗਾ, ਜਿਸ ਤੋਂ ਬਾਅਦ ਉਹਨਾਂ ਦੇ ਜੱਦੀ ਪਿੰਡ ਪੋਨਾ ਵਿਖੇ, ਜੋ ਕਿ ਜਗਰਾਉਂ ਦੇ ਵਿੱਚ ਸਥਿਤ ਹੈ, ਉੱਥੇ ਲੈ ਕੇ ਜਾਇਆ ਜਾਏਗਾ, ਕਿਉਂਕਿ Rajvir Jawanda ਦਾ ਜੱਦੀ ਪਿੰਡ ਹੈ। ਉੱਥੇ ਜਨਮੇ, ਉੱਥੇ ਪਲੇ, ਉੱਥੇ ਵੱਡੇ ਹੋਏ Rajvir Jawanda ਤੇ ਕੱਲ੍ਹ ਬਾਰਾਂ ਵਜੇ ਪੋਨਾ ਵਿਖੇ ਹੀ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਏਗਾ।